ਮੈਂ ਨਹੀਂ ਆਉਂਦਾ ਥਾਣੇ ਯਾਰ ਬਾਈ ਯਾਰ, ਤੂੰ ਫੜ ਕੇ ਲਿਜਾ ਮੈਨੂੰ ਥਾਣੇ ਯਾਰ। ਆਹ ਦੇਖੋ ਜੀ, ਸਵੇਰੇ ਸਵੇਰੇ ਅਵਤਾਰ ਸਿੰਘ ਆ ਬਾਈ ਦਾ ਨਾਂ, ਇਹਨੇ ਬਿਨਾਂ ਗੈਰ ਤੋਂ ਪਰਚਾ ਕਰਿਆ। ਅਫਸਰ ਹੈਗਾ, ਚੁੱਪ ਕਰ ਪਾਪਾ ਤੂੰ। ਅਫਸਰ ਹੈਗੇ ਨੇ ਇਹ, ਸਵੇਰੇ ਸਵੇਰੇ ਮੈਨੂੰ ਫੜਨਾ ਨੇ। ਆਪਾਂ ਨਸ਼ੇ ਖਿਲਾਫ ਬੋਲਦੇ ਆ। ਪਤਾ ਨਹੀਂ ਕਿੰਨਾ ਕੁ ਰੁਪਈਆ ਬਾਣੀ ਨੂੰ ਦਿੱਤਾ ਇਹਨਾਂ ਨੂੰ, ਕਿੰਨਾ ਕੁ ਰੁਪਈਆ ਇਹਨਾਂ ਦੇ ਅਫਸਰਾਂ ਨੂੰ ਦਿੱਤਾ, ਜਿਹੜਾ ਇਹਨਾਂ ਨੇ ਬਗੈਰ ਗੱਲ ਤੋਂ ਪਰਚਾ ਪਾਇਆ। ਇਹ ਨਸ਼ੇ ਖਿਲਾਫ ਬੋਲਣ ਨਹੀਂ ਦਿੰਦੇ। ਕਿਉਂ ਨਹੀਂ ਬੋਲਣ ਦਿੰਦੇ? ਤੁਹਾਨੂੰ ਪਤਾ ਇਹਨਾਂ ਦਾ ਕੰਮ ਕੀ ਹੈਗਾ। ਕਿ ਤੂੰ ਲੜ ਪਿਆ, ਇਹਦਾ ਨਾਂ ਅਵਤਾਰ ਸਿੰਘ ਹੈ। ਤੂੰ ਚੁੱਪ ਕਰ, ਖੜੇ ਮੈਂ ਹੈ। ਇਹਨਾਂ ਨੇ ਕੀ ਕੱਲ ਨੂੰ ਇਹਨਾਂ ਦੇ ਜਵਾਕ ਲੱਗਣਗੇ ਆਂਦ ਨਸ਼ੇ ਤੇ। ਇਹ ਕੀ ਚਾਹੁੰਦੇ ਨੇ ਵੀ ਨਸ਼ਾ ਵਿਕੇ? ਇਹਨਾਂ ਦੇ ਹਫ਼ਤੇ ਬੰਦ ਹੋਏ ਨੇ ਤਾਂ ਫੜਨ ਆਏ ਨੇ ਮੈਨੂੰ। ਅੱਗੇ ਤੇਰੇ ਖਿਲਾਫ ਪਰਚਾ ਹੈ। ਹਾਂ, ਪਰਚਾ ਤਾਂ ਮੈਂ ਕਹਿ ਦੂੰਗਾ ਮੈਨੂੰ ਤੁਸੀਂ ਮਾਰਤਾ। ਪਤਾ ਕਰਨ, ਉੱਥੇ ਕੈਮਰੇ ਲੱਗੇ ਨੇ, ਇਨਵੈਸਟੀਗੇਸ਼ਨ ਕਰਨੀ ਚਾਹੀਦੀ ਤੁਹਾਨੂੰ। ਤੁਸੀਂ ਇਨਵੈਸਟੀਗੇਸ਼ਨ ਕਰੋ। ਕਿਉਂ ਨਹੀਂ ਕਰੀ ਇਨਵੈਸਟੀਗੇਸ਼ਨ? ਐ ਤਾਂ ਕਿਸੇ ਤੇ ਵੀ ਪਰਚਾ ਪਾ ਦਿਓ ਤੁਸੀਂ, ਆਮ ਇਨਸਾਨ ਤੇ ਕਿਸੇ ਤੇ ਵੀ ਪਰਚਾ ਪਾ ਸਕਦੇ ਹੋ।
ਬਸ ਫਿਰ ਆਪਾਂ ਛੱਡ ਦਿਆਂਗੇ ਜੀ।
ਐ ਕਿਵੇਂ ਛੱਡ? ਤੁਸੀਂ ਵੀਰੇ ਪਹਿਲੇ ਇਨਵੈਸਟੀਗੇਸ਼ਨ ਕਰੋ। ਜਦੋਂ ਅਗਲੇ ਨੇ ਬਿਆਨ ਅਗਲੇ ਦੇ ਬਿਆਨ ਲੈਣੇ ਸੀ ਤੁਸੀਂ ਵੀਰੇ, ਤੁਸੀਂ ਬਿਆਨ ਕਾਹਤੋਂ ਨਹੀਂ ਲਏ ਜੀ?
ਮੈਨੂੰ ਵੀ, ਮੈਂ ਵੀ ਕਰਦਾ।
ਬਹਿਸੋ ਨਾ, ਠੀਕ ਹੈ ਜੇ ਨਾ ਹੋਈ।
ਬਾਈ, ਤੁਸੀਂ ਮੈਨੂੰ ਬਿਆਨ, ਜਦੋਂ ਅਗਲਾ ਪਰਚਾ ਲਿਖਾ, ਤੁਹਾਨੂੰ ਪਤਾ ਨਹੀਂ ਕੀ ਮਾਹੌਲ ਚੱਲ ਰਿਹਾ। ਤੁਸੀਂ ਅਗਲੇ ਨੂੰ ਪੁੱਛੋ ਵੀ ਕਿੱਥੇ ਲੜਾਈ ਹੋਈ ਹੈ ਤੇਰੀ।
ਪੰਜਾਬ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ।
ਤੁਸੀਂ ਕਿਉਂ ਝੂਠਾ ਪਰਚਾ ਪਾਇਆ? ਹੋਵੇ ਦਾਖਲ ਇਹਨਾਂ ਦਾ ਕੋਈ, ਉਹਦਾ ਆਪ ਮਾਰ ਕੇ ਪਏ ਨੇ, ਕੀ ਨਹੀਂ ਵਾਲੇ ਬੰਦੇ ਨੇ।
ਛੱਡ ਦਾਂਗੇ ਜੇ ਤੂੰ ਨਾ ਹੋਇਆ।
ਓਹੋ, ਐ ਕਿਵੇਂ ਛੱਡ ਦੋਗੇ? ਤਾਂ ਕੋਈ ਵੀ ਝੂਠਾ ਪਰਚਾ ਕੱਟਤਾ, ਤੂੰ ਹੁਣ ਕੀ ਛੱਡੇਗਾ? ਮੰਮੀ, ਤੂੰ ਅੰਦਰ ਜਾ ਕੇ ਪਾਠ ਕਰ, ਕੋਈ ਗੱਲ ਨਹੀਂ। ਇਹਨਾਂ ਦਾ ਕੰਮ ਹੀ ਇਹ ਹੁੰਦਾ, ਝੂਠੀ ਪਰਚੇ ਪਾਉਣ ਜਾਣਦੇ ਨੇ ਇਕੱਲੇ। ਤੁਹਾਨੂੰ ਐ ਨਹੀਂ ਪਤਾ ਬਈ ਮੈਂ ਨਸ਼ੇ ਖਿਲਾਫ ਬੋਲਦਾ ਯਾਰ? ਫਿਰ ਤੁਹਾਨੂੰ ਕੀ ਲੋੜ ਸੀ ਇਹ ਕੁਝ ਕਰਨ ਦੀ ਯਾਰ? ਤੁਸੀਂ ਉਹ ਚਿੱਟੇ ਦੇ ਪਰਚੇ ਸਾਰੇ ਮਹੱਲੇ ਨੇ ਬੁਲਾ ਕੇ ਉਹ ਕਰਿਆ ਹੈਗਾ।